ਪਾਲਣ ਵਿਭਾਗ Punjab ਸਰਕਾਰ ਵੱਲੋਂ ਅ, ਇਸ ਇਲਾਕੇ ਦੇ ਅੰਦਰ ਜਿਹੜੀ ਉਹ ਅ, ਪਸ਼ੂਆਂ ਦੀ ਅ, ਪੇਟ ਭਰਨ ਲਈ ਕਹਿ ਸਕਦਾ ਆਪਾਂ ਵੀ ਉਹਨਾਂ ਨੂੰ ਅ, ਜਿਹੜੀ ਉਹ ਵੰਡੀ ਜਾ ਰਹੀ ਹੈ ਫੀਡ। ਸੋ ਅੱਜ ਮਾਰਕਫੈਡ ਦੀ ਵਧੀਆ ਫੀਡ ਜਿਹੜੀ ਆ ਸੌ ਪਰਿਵਾਰਾਂ ਨੂੰ ਵੰਡੀ ਹੈ। ਜਨਿਆਲ ਦੇ ਨਾਲ ਨਾਲ ਅਨਿਆਲ ਪਿੰਡ ਦੇ ਅੰਦਰ, ਫਤੋਚੱਕ ਦੇ ਅੰਦਰ ਵੀ ਜਿਹੜੀ ਉਹ ਇਹ ਫੀਡ ਅ, ਜਿਹੜੀ ਵੰਡੀ ਗਈ ਹੈ। ਸੋ ਹਰ ਤਰ੍ਹਾਂ ਦਾ ਉਹ ਜੀਵ, ਅ, ਮਨੁੱਖ ਹੋਵੇ, ਅ, ਮਤਲਬ ਪਸ਼ੂ ਹੋਣ, ਔਰ ਜਿਹੜੀ ਸਾਡੀ ਉਹ ਇੱਕ ਅ, ਪਰੰਪਰਾ ਹੈ, ਸਾਡਾ ਇੱਕ ਸਲੋਗਨ ਹੈ, ਅ, ਪੰਛੀ ਬੋਲਣ ਮਿੱਠੜੇ ਬੋਲ, ਰੱਖਣ ਕੁਦਰਤ ਦਾ ਸਮਤੋਲ। ਸੋ ਇਹ ਪਸ਼ੂ ਪ- ਪੰਛੀ ਪੰਛੀ ਜਿਹੜੇ ਆ, ਇਹ ਵੀ ਸਾਡੇ ਕੁਦਰਤ ਦੀ ਨਿਆਮਤ ਆ ਸਾਨੂੰ ਧਰਤੀ ਦੇ ਉੱਤੇ। ਇਹ ਜਿਹੜੇ ਬੇਜ਼ਬਾਨੇ ਆ, ਜਿਨ੍ਹਾਂ ਦੇ ਨਾਲ ਪੇਟ ਲੱਗੇ, ਉਹਨਾਂ ਦਾ ਵੀ ਢਿੱਡ ਭਰਨਾ ਇਸ ਔਖੀਆਂ ਹਾਲਤਾਂ ਦੇ ਅੰਦਰ ਚੁਣੌਤੀ ਜ਼ਰੂਰ ਹੈ, ਪਰ ਅ, ਮੈਂ ਲੋਕਾਂ ਨੂੰ ਭਰੋਸਾ ਦਵਾਨਾ ਕਿ ਹਰ ਇੱਕ ਉਹ, ਅ, ਥਾਂ ਦੇ ਉੱਤੇ ਜਿੱਥੇ ਵੀ ਲੋੜ ਹੈਗੀ ਆ, ਅਸੀਂ ਫੀਡ, ਚਾਰਾ, ਤੂੜੀ ਕਈ ਤਰ੍ਹਾਂ ਦਾ ਮਤਲਬ ਦੇ ਰਹੇ ਹਾਂ। ਤੇ ਨਾਲ ਦੀ ਨਾਲ Punjab ਸਰਕਾਰ ਨੇ ਇਹਨਾਂ ਦਿਨਾਂ ਦੇ ਅੰਦਰ ਜਿਹੜਾ ਮੂੰਹ ਖੋਰ ਦੀ ਬਿਮਾਰੀ ਲਈ ਟੀਕਾ ਲੱਗਦਾ, ਉਹ ਵੀ ਗਲ ਘੋਟੂ ਟੀਕਾ ਜਿਹਨੂੰ ਆਪਾਂ ਕਹਿੰਦੇ ਆ, ਉਹ ਵੀ ਫ੍ਰੀ ਕਰ ਦਿੱਤਾ ਜਿਹੜਾ ਅ, ਖਾਸ ਹਾਲਤਾਂ ਦੇ ਵਿੱਚ ਜਿਹੜਾ ਸਮੁੱਚੇ Punjab ਦੇ ਅੰਦਰ। ਸੋ ਜਨਿਆਲ ਪਿੰਡ ਦੇ ਵਿੱਚ ਅੱਜ ਫੀਡ ਵੰਡੀ ਹੈ, ਤੋਂ ਬਾਅਦ ਅਨਿਆਲ ਔਰ ਫਤੋਚੱਕ ਦੇ ਵਿੱਚ ਵੀ ਵੰਡੀ ਜਾਣੀ ਹੈ।
ਨਹੀਂ ਨਹੀਂ ਨਹੀਂ, ਇੱਕ ਬਾਈਕ। ਮੰਤਰੀ ਸਾਹਿਬ, ਅ, ਅਸੀਂ ਦੇਖਿਆ ਕਿ ਜਿੱਥੇ ਗੱਡੀਆਂ ਨਹੀਂ ਹੋ ਗਈ ਨਾ ਖਬਰ ਇੱਕ।
<laughs>